ਰੋਟੀ ਹੋਰ ਤਰ੍ਹਾਂ ਮਿਲਦੀ ਹੈ ਤੇ ਨਾ ਜਨਾਨੀ ਨਾਲ ਜੇ ਨਹੀਂ ਖਾਵੇ ਤੇ ਕੇਵ ਮਿਲ ਜਾਂਦੀ ਹੈ। ਘਬਰਾਉਣ ਦੀ ਲੋੜ ਕੋਈ ਨਹੀਂ ਤੇ ਨਾ ਘਰ ਦੇਸੀ ਘਿਓ ਮਿਲ ਜਾਂਦਾ, ਸਾਰਾ ਕੁਝ ਮਿਲਦਾ। ਤੇ 2 ਦਿਨ ਭੁੱਖ ਹੜਤਾਲ ਰੱਖ ਲਓ ਤਾਂ ਡਾਕਟਰ ਆ ਜਾਂਦਾ, ਵਾਪਸ ਖਾਣ ਲਈ ਤੈਨੂੰ ਚਾਹੀਦਾ। ਆਪਾਂ ਸਾਰੇ ਹਰੇ ਵਰਤੇ, ਤੁਹਾਨੂੰ ਘਬਰਾਉਣ ਦੀ ਲੋੜ ਕੋਈ ਨਹੀਂ, ਚਿੰਤਾ ਨਾ ਕਰੋ, ਤਗੜੇ ਹੋ ਕੇ ਲੱਗ ਜੀ ਆਪਾਂ। ਇੱਕ ਨਾ ਜਿਹੜੀ ਗੱਲ ਇਹ ਚਾਹੁੰਦੇ ਆ ਵੀ ਹੁੱਲੜਬਾਜ਼ੀ ਨਾ ਕਰਨਗੇ ਤੇ ਅਸੀਂ ਇਹਨਾਂ ਤੇ ਬਹਾਨਾ ਲਾਈਏ ਕੋਈ। ਆਪਾਂ ਹੱਥ ਜੋੜ ਕੇ ਹੀ ਆਪਦੇ ਨਗਰ ਨੂੰ, ਆਪਣੇ ਦਿਹਾਤੀ ਹਲਕੇ ਦੇ ਵਿੱਚ ਹੱਥ ਜੋੜ ਕੇ, ਪੈਰੀ ਹੱਥ ਲਾ ਕੇ ਬਜ਼ੁਰਗਾਂ ਦੇ, ਤੇ ਆਪਾਂ ਆਸ਼ੀਰਵਾਦ ਲੈ ਕੇ ਇਲੈਕਸ਼ਨ ਜਿੱਤਣਾ। ਤੁਸੀਂ ਕਿਸੇ ਗੱਲ ਦੀ ਆਪਾਂ ਹੁੱਲੜਬਾਜ਼ੀ ਨਹੀਂ ਕਰਨੀ, ਕਿਸੇ ਦਾ ਕੁਝ ਨਹੀਂ ਕਰਨਾ। ਲੇਕਿਨ ਜੇ ਇਲੈਕਸ਼ਨ ਵਾਲੇ ਦਿਨ ਤੇ ਜੇ ਆਪਣੇ ਨਾਲ ਧੱਕਾ ਕੀਤਾ ਇਹਨਾਂ ਨੇ, ਤੇ ਆਪਾਂ ਹਰੇਕ ਹਥਿਆਰ ਅਸੀਂ ਵੀ ਵਰਤਾਂਗੇ। ਤੁਹਾਨੂੰ ਘਬਰਾਉਣ ਦੀ ਲੋੜ ਕੋਈ ਨਹੀਂ। ਉਹ ਗੁਰਪ੍ਰੀਤ ਨੂੰ ਬੈਠਣ ਤੋਂ ਕੋਈ ਨਹੀਂ, ਉਹਨੂੰ ਆਰਾਮ ਕਰਨ ਦਿਓ, ਉਹ ਵੀ ਥੱਕ ਥੁੱਕ ਗਿਆ ਨਜ਼ਰ ਕਾਫੀ ਦਿੱਤਾ ਸੁੱਤਾ ਕਰਤਾ ਨਹੀਂ ਸੀ ਉਹ ਵੀ। ਕਰਨ ਦਾ ਕੋਈ ਗੱਲ ਨਹੀਂ, ਕਿਸੇ ਗੱਲ ਦੀ ਚਿੰਤਾ ਨਹੀਂ ਕਰਨੀ। ਤਾਂ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਮੁੰਡੇ ਫੈਸਲਾ ਕਰ ਰਹੇ ਆ ਤੇ ਆਪਾਂ ਆਪਦੇ ਆਪਦੇ ਪਿੰਡਾਂ 'ਚ ਲੱਗਣਾ ਬਸ। ਇਹ ਆ 2 ਦਿਨ ਜਿਹੜੇ ਸਾਨੂੰ ਦੇ ਦਿਓ ਤੇ ਉਸ ਤੋਂ ਬਾਅਦ ਜਿੱਥੇ ਕਹੋਗੇ ਮੈਂ ਖੜਾ ਰਹਾਂਗਾ। ਸਾਰਾ ਟੱਬਰ ਗੁਰਪ੍ਰੀਤ ਦਾ ਸਾਰਾ ਟੱਬਰ ਖੜਾ ਰਹੇਗਾ ਔਰ ਸਾਰੀ ਸਮੁੱਚੀ ਟੀਮ ਖੜੀ ਰਹੇਗੀ। ਸ਼੍ਰੋਮਣੀ ਅਕਾਲੀ ਦਲ ਦੀ ਟੀਮ ਜਿਹੜੀ, ਇਹ ਟੀਮ ਉਹ ਹੈ ਕਿ ਜਿਨ੍ਹਾਂ ਦੇ ਸੰਘਰਸ਼ਾਂ ਚੋਂ ਨਿਕਲੇ ਆ। ਸਾਡੇ ਬਜ਼ੁਰਗ ਲੀਡਰ ਸਰਦਾਰ ਪ੍ਰਕਾਸ਼ ਸਿੰਘ ਬਾਦਲ 18 ਸਾਲ ਪੰਜਾਬ ਦੇ ਲੋਕਾਂ ਲਈ ਜੇਲ੍ਹ ਕੱਟੀ ਹੈ ਤੇ ਜੇ ਸਾਨੂੰ 2-2 ਮਹੀਨੇ 3-3 ਮਹੀਨੇ ਲਾਣ ਪਏ ਤੇ ਆਪਾਂ ਨੂੰ ਕਿਹੜਾ ਕੁਝ ਹੋਣ ਲੱਗਿਆ। ਚਿੰਤਾ ਨਾ ਕਰੋ, ਤਕੜੇ ਹੋ ਕੇ 14 ਤਰੀਕ ਨੂੰ ਤੱਕੜੀ ਦੇ ਨਿਸ਼ਾਨ ਤੇ ਤੇ ਟਰੱਕ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਤੇ ਆਪਾਂ ਕਾਮਯਾਬ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਜਿਹੜਾ ਆਪਾਂ ਪ੍ਰੋਗਰਾਮ ਅਸੀਂ ਦੇ ਰਹੇ ਹਾਂ, ਦੋ ਮਿੰਟਾਂ ਦੇ ਵਿੱਚ ਆਪਾਂ ਅਗਲਾ ਪ੍ਰੋਗਰਾਮ ਦੇ ਰਹੇ ਹਾਂ। ਸਾਡੇ ਸਾਥੀ ਕਰ ਰਹੇ ਗੱਲਬਾਤ। ਸੋ ਬਾਈ ਜੀ, ਬੇਨਤੀ ਇੱਕ ਹੈ ਕਿ ਗੁਰਪ੍ਰੀਤ ਸਿੰਘ ਸੇਖੋਂ ਤੋਂ ਇੰਨਾ ਘਬਰਾ ਗਏ, ਇੰਨਾ ਅਜੇ ਤਾਂ ਉਹਨੇ ਸੰਘਰਸ਼ ਹੀ ਥੋੜਾ ਕਰਿਆ, ਅਜੇ ਤਾਂ ਉਹਨੇ ਅਗਲੇ ਪ੍ਰੋਗਰਾਮ ਕਰਨੇ ਹੈ ਤੇ ਨਾਲ ਦੀ ਨਾਲ ਹੀ ਇਹ ਘਬਰਾ ਗਏ। ਦੇਖੋ, ਇੱਕ ਉਹ ਨੌਜਵਾਨ ਜਿਹਨੇ ਸਾਰੇ ਬਲਾਕ ਦੇ ਵਿੱਚ ਆਪਣੇ ਸੂਝ-ਬੂਝ ਦੇ ਨਾਲ ਕਾਗਜ਼ ਭਰਾਏ ਔਰ ਉਸ ਦਿਨ ਆਪ ਖੁਦ ਆਪ ਨਹੀਂ ਆਇਆ, ਕਿਉਂਕਿ ਪਤਾ ਸੀ ਵੀ ਇਹ ਕੋਈ ਨਾ ਕੋਈ ਹੱਥ ਕੰਡਾ, ਕੋਈ ਗੁੰਡਾਗਰਦੀ ਕਰ ਸਕਦੇ ਆ, ਕਿਉਂਕਿ ਇੱਕ ਦੋ ਅਫਸਰ ਆ ਜਿਹੜੇ ਇਸ ਐਮਐਲਏ ਦੇ ਕਹਿਣ ਤੇ ਤੁਰੇ ਫਿਰਦੇ, ਬਾਕੀ ਅਫਸਰ ਸਹਿਯੋਗ ਦੇ ਰਹੇ ਆਪਾਂ ਨੂੰ। ਸੋ ਇਸ ਕਰਕੇ ਜਿਹੜਾ ਉਹਦਾ ਵਹਿਮ ਹੈ, ਉਹ ਆਪਾਂ 14 ਤਰੀਕ ਨੂੰ ਕੱਢ ਦਈਏ ਡਟ ਕੇ। ਤੇ ਜਿਹੜਾ ਪ੍ਰੋਗਰਾਮ ਆਪਾਂ ਹੁਣ ਦੇ ਰਹੇ ਹਾਂ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਜਿਵੇਂ ਆਪਾਂ ਸਵੇਰ ਦੇ ਆਪਣੀ ਟੀਮ ਨੇ ਪ੍ਰੋਗਰਾਮ ਬਣਾਇਆ, ਕਿਸੇ ਵੀ ਨੌਜਵਾਨ ਨੇ ਕੋਈ ਹੁੱਲੜਬਾਜ਼ੀ ਨਹੀਂ ਕਰਨੀ, ਕਿਸੇ ਤਰ੍ਹਾਂ ਦਾ ਕੋਈ ਪ੍ਰੋਗਰਾਮ ਜਿਹੜਾ ਉਹਦੇ ਵਿੱਚ ਆਪਣੀ ਕੋਈ ਦਿੱਕਤ ਆਵੇ, ਮੈਂ ਬੇਨਤੀ ਫੇਰ ਕਰਦਾ, ਜਿਹੜੇ ਸਾਡੇ ਮੁਲਾਜ਼ਮ ਭਰਾ ਖੜੇ ਆ, ਵੀਰ ਬਣ ਕੇ ਟ੍ਰੈਫਿਕ ਵੱਲ ਤੁਸੀਂ ਆਪ ਖੁਦ ਧਿਆਨ ਦੇਵੋ। ਤੁਹਾਡਾ ਧੰਨਵਾਦ ਹੈ, ਨੌਜਵਾਨਾਂ ਦਾ ਧੰਨਵਾਦ। ਥੋੜਾ ਜਿਹਾ ਆਪਾਂ ਮਾਹੌਲ ਨੂੰ ਗਰਮ ਕਰੀਏ, ਲਾਈਏ ਨਾਰੇ ਦੋ ਚਾਰ। ਗੁਰੂ ਮਹਾਰਾਜ ਦੇ ਸਥਾਨ ਦੇ ਕੋਲੇ ਖੜੇ ਆਪਾਂ, ਉਹਨਾਂ ਦੀ ਪਵਿੱਤਰ ਧਰਤੀ ਤੇ ਖੜੇ ਆ। ਆਓ ਫਿਰ ਆਪਾਂ ਥੋੜਾ ਜਿਹਾ ਜੋਸ਼ ਭਰੀਏ ਸਿੱਖ ਕੌਮ ਵਾਲਾ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਗੁਰਪ੍ਰੀਤ ਸਿੰਘ ਸੇਖੋਂ ਜਿੰਦਾਬਾਦ, ਜਿੰਦਾਬਾਦ। ਗੁਰਪ੍ਰੀਤ ਸਿੰਘ ਸੇਖੋਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗੁਰਪ੍ਰੀਤ ਸਿੰਘ ਸੰਘਰਸ਼ ਕਰੋ, ਹਮ ਤੁਹਾਰੇ ਸਾਥ ਹੈ। ਗੁਰਪ੍ਰੀਤ ਸਿੰਘ ਜੀ ਸੰਘਰਸ਼ ਕਰੋ, ਹਮ ਤੁਹਾਰੇ ਸਾਥ ਹੈ। ਗੁਰਪ੍ਰੀਤ ਸਿੰਘ ਜੀ ਸੰਘਰਸ਼ ਕਰੋ, ਹਮ ਤੁਹਾਰੇ ਸਾਥ ਹੈ। ਸੋ ਨਿਹਾਲ। ਨੌਜਵਾਨੋ, ਸਾਰੇ ਜਿਹੜੇ ਆਪਣੇ ਕੋਲੇ ਮੋਬਾਈਲ ਆ, ਫੇਸਬੁੱਕ ਅੱਜ ਸਾਰੀ ਦੀ ਸਾਰੀ ਇੱਥੋਂ ਵਾਲੀ ਭਰੀ ਪਈ ਹੋਵੇ। ਜਦੋਂ ਐਮਐਲਏ ਫੇਸਬੁੱਕ ਦੇਖੇ ਤੇ ਮੋਬਾਈਲ ਹੱਥ ਤੋਂ ਡਿੱਗੇ ਵੀ ਗੁਰਪ੍ਰੀਤ ਵਾਲਾ ਹੁਣ ਆ ਗਿਆ। ਤਾਂ ਬਾਪੂ ਜੀ ਹੁਣ ਸਾਡੇ
ਜਿੰਦਾਬਾਦ, ਜਿੰਦਾਬਾਦ, ਗੁਰਪ੍ਰੀਤ ਸਿੰਘ ਸੇਖੋਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਸੀਂ ਗੁਰਪ੍ਰੀਤ ਸੇਖੋਂ ਨਾਲ ਨਾਲ ਬੋਲੇ ਸੋ ਨਿਹਾਲ।
ਬਹੁਤ ਬਹੁਤ ਧੰਨਵਾਦ ਜੀ। ਜੋ ਵੀ ਸਾਡੇ ਸਾਥੀ ਹੋਰ ਬਹੁਤ ਸਾਰੇ ਕਾਫਲੇ ਦੇ ਰੂਪ ਦੇ ਵਿੱਚ ਆਈ ਜਾਂਦੇ ਆ। ਮੇਰੀ ਬੇਨਤੀ ਹੈ ਸਾਡੇ ਵਕੀਲ ਸਾਹਿਬ ਤੇ ਬਾਈ ਬੱਬੂ ਹੁਣੇ ਸਾਰੇ ਜਣੇ ਸਾਰੇ ਖੜੇ। ਹੁਣ ਸਾਡੇ ਵਕੀਲ ਸਾਹਿਬ ਜੀ, ਇਹ ਵੀ ਸੁੱਚਾ ਸਿੰਘ ਜੀ ਸਾਹਿਬ ਜੀ, ਇਹ ਵੀ ਤੁਹਾਨੂੰ ਵਿਚਾਰ ਦੱਸਣਗੇ। ਨਾਲ ਨਾਲ ਇਹਨਾਂ ਨੂੰ ਬੇਨਤੀ ਹੈ ਵੀ ਪਹਿਲਾਂ ਵੀ ਤੁਸੀਂ ਕੇਸ ਲੜਦੇ ਹੋ ਤੇ ਜਿਹੜੇ ਆ ਦਈਏ ਦੇ ਵਹਿਮ ਬੂਮ ਜੇ ਨਾ, ਜਿਹੜੇ ਤੁਹਾਡੇ ਕੋਲ ਕੇਸ ਆਉਂਦੇ ਆ, ਠੋਕੀ ਤੁਰੇ ਆਓ, ਠੋਕੀ ਤੁਰੇ ਆਓ ਉਹਨੂੰ। ਉਦੋਂ ਉਦੋਂ ਵਕਾਲਤ 'ਚ ਵੀ ਨੱਪ ਗਏ ਤੇ ਲੋਕਾਂ 'ਚ ਵੀ ਨੱਪ ਗਏ। ਧੰਨਵਾਦ।
Hello hello. ਪਹਿਲਾਂ ਮੈਂ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਰਕਾਰ ਦੀਆਂ ਕਮਜ਼ੋਰੀਆਂ ਕਿ ਇੱਕ ਕਿਰਾਏ ਤੋਂ ਰਾਹ ਪੈ ਰਹੇ ਬੰਦੇ ਨੂੰ ਫੇਰ ਕਿਰਾਏ ਤੇ ਜਾਣਾ। ਦੇਖੋ, ਇਹ ਜਿਹੜੀ ਸਰਕਾਰ ਹੈ, ਸਾਡਾ ਪੈਸਾ ਸਾਰੇ ਹਿੰਦੁਸਤਾਨ ਵਿੱਚ ਐਡਵਰਟਾਈਜ਼ਮੈਂਟ ਕਰਕੇ ਪੰਚਾਇਤਾਂ ਦਾ, ਮਾਰਕੀਟ ਕਮੇਟੀਆਂ ਦਾ, ਉਹਨਾਂ ਦੇ ਸੈਪਰੇਟ ਹੈੱਡ ਬਣਾ ਕੇ ਖਰਚ ਕਰ ਰਹੀ ਹੈ, ਜਦੋਂ ਕਿ ਅਕਾਲੀ ਸਰਕਾਰ ਔਰ ਕਾਂਗਰਸ ਸਰਕਾਰ ਮੇਰੀ ਵੀ ਐਨੀ ਜਿਹੜੀ ਐਡਵਰਟਾਈਜ਼ਮੈਂਟ ਤੇ ਪੈਸੇ ਨਹੀਂ ਸੀ ਲੱਗਦੇ, ਜਿੰਨੇ ਕਿ ਉਦੋਂ 20 ਗੁਣਾ ਪੈਸੇ ਇਹਨਾਂ ਐਡਵਰਟਾਈਜ਼ਮੈਂਟ ਤੇ ਲਾ ਰਹੇ ਆ। ਇਸ ਤੋਂ ਇਲਾਵਾ ਜਿਹੜੇ ਆਮ ਸਰਕਾਰ, ਜਦੋਂ ਅਕਾਲੀ ਸਰਕਾਰ ਜਾਂ ਕਾਂਗਰਸ ਸਰਕਾਰ ਹੁੰਦੀ ਸੀ, ਜਦੋਂ ਕੋਈ ਕੈਂਡੀਡੇਟ ਭਾਵੇਂ ਆਜ਼ਾਦ ਖੜ ਜਾਂਦਾ ਸੀ, ਭਾਵੇਂ ਉਹ ਪਾਰਟੀ ਵਿੱਚੋਂ ਖੜ ਜਾਂਦਾ ਸੀ, ਉਹਦੇ ਨਾਲ ਧੱਕਾ ਨਹੀਂ ਕੀਤਾ ਜਾਂਦਾ। ਤੁਹਾਡੇ ਪਿੱਛੇ ਅੰਮ੍ਰਿਤਸਰ ਤੱਕ ਦਾ ਜਿਹੜੀ ਚੋਣ ਹਲਕੇ ਚੋਂ ਲੜਕੀ ਨੂੰ ਤੇ ਪਰਚਾ ਕੰਚਨਪ੍ਰੀਤ ਕੌਰ ਤੇ ਕੀਤਾ, ਉਹ ਵੇਖੋ ਇੱਕ ਧੱਕੇ ਦੀ ਹਾਈ ਕੋਰਟ ਨੇ ਜਿਹੜੀ ਉਹਨੂੰ ਜ਼ਬਾਨ ਦੇ ਦੀ ਕਿ ਇਹਨਾਂ ਗਲਤ ਧਾਰਾ ਲਾ ਕੇ ਉਹਨੂੰ ਅੰਦਰ ਕੀਤਾ। ਇਸ ਤਰ੍ਹਾਂ ਜਦੋਂ ਚੋਣ ਮੈਦਾਨ ਵਿੱਚ ਆ ਜਾਣ ਤੇ ਚੋਣ ਮੈਦਾਨ ਵਿੱਚ ਤੁਸੀਂ ਪਬਲਿਕ ਦੀ ਤਾਕਤ ਨਾਲ ਹੀ ਜਿੱਤਣਾ ਚਾਹੀਦਾ। ਇੱਕ ਇਹ ਗੱਲ ਹੈ ਕਿ ਇਹ ਲੜਾਈ ਬਹੁਤ ਵੱਡੀ ਹੈ, ਇਹ ਲੜਾਈ ਸਾਡੀ ਸਰਕਾਰ ਨਾਲ ਹੈ। ਇੱਥੇ ਸਰਕਾਰ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਪਬਲਿਕ ਦੀ ਕਿੰਨੀ ਤਾਕਤ ਹੈ। ਠੀਕ ਹੈ, ਇੱਕ ਵਧੀਆ ਬੁਲਾਰਾ ਔਰ ਵਧੀਆ ਬੰਦਾ ਵੇਖ ਕੇ ਅਕਾਲੀ ਦਲ ਨੇ ਇਸ ਨੂੰ ਵੋਟ ਦਿੱਤੀ ਹੈ। ਇਸ ਕਰਕੇ ਮੈਂ ਕਹਿੰਦਾ ਕਿ ਗੁਰਪ੍ਰੀਤ ਸਿੰਘ ਨੂੰ ਇਹ ਪੁਲਿਸ ਦੀ ਧੱਕੇਸ਼ਾਹੀ 'ਚ ਸਰਕਾਰ ਦੀਆਂ ਡਾਇਰੈਕਸ਼ਨਾਂ ਕਰਕੇ ਇਹਨੂੰ ਜਿਹੜਾ ਅਰੈਸਟ ਕੀਤਾ, ਇਹ ਬਹੁਤ ਗਲਤ ਕੀਤਾ। ਇਸ ਤੋਂ ਪਹਿਲਾਂ ਤੁਸੀਂ ਪਟਿਆਲੇ ਦੀ ਇੱਕ ਵੀਡੀਓ ਵੀ ਬਾਦਲ ਸਾਹਿਬ ਨੇ ਵਾਇਰਲ ਕੀਤੀ ਸੀ ਕਿ ਜਿਹੜਾ ਡਾਇਰੈਕਸ਼ਨ ਦੇ ਰਹੇ ਸੀਗੇ ਐਸਐਸਪੀ ਸਾਹਿਬ ਦੂਜਿਆਂ ਨੂੰ, ਜਿਹੜੀ ਲੋਅਰ ਪੁਲਿਸ ਅਥਾਰਟੀ ਹੈ ਉਹ ਵੀ ਵਾਇਰਲ ਹੋ ਗਈ। ਇਸ ਤਰ੍ਹਾਂ ਹਰ ਜ਼ਿਲ੍ਹੇ ਵਿੱਚ ਜਿਹੜੇ ਪੁਲਿਸ ਦੇ ਧੱਕੇਸ਼ਾਹੀ ਆਪਾਂ ਨਹੀਂ ਝੱਲ ਸਕਦੇ ਤੇ ਪੁਲਿਸ ਦੇ ਧੱਕੇਸ਼ਾਹੀ ਦੇ ਖਿਲਾਫ ਆਪਾਂ ਲੜਨਾ। ਇਹ ਪੁਲਿਸ ਤੰਤਰ ਤੁਹਾਡੀ ਕੋਈ ਨਿਗਰਾਨੀ ਨਹੀਂ ਕਰਦੀ। ਪੁਲਿਸ ਕਾਹਦੇ ਵਾਸਤੇ ਬਣੀ ਹੈ? ਪਬਲਿਕ ਨੂੰ ਪ੍ਰੋਟੈਕਟ ਕਰਨ ਵਾਸਤੇ, ਨਾ ਕਿ ਪੁਲਿਸ ਪਬਲਿਕ ਨੂੰ ਪ੍ਰੋਟੈਕਟ ਕਰ ਰਹੀ ਹੈ, ਸਗੋਂ ਕਿ ਆਪਦੇ ਆਪ ਨੂੰ ਐਸਐਸਪੀ ਸਾਹਿਬ ਦੇ 50-100 ਬੰਦੇ ਆਪਦੇ ਗਨਮੈਨ ਲੱਗੇ ਹੋਣਗੇ ਨੀਅਰ ਅਬਾਊਟ, ਤੇ ਉਹ ਪ੍ਰੋਟੈਕਟ ਉਹਨਾਂ ਨੂੰ ਕਰਦੇ ਆ। ਤੁਹਾਡੇ ਪੁਲਿਸ ਥਾਣੇ ਵਿੱਚ 5, 4, 7 ਜਿਹੜੇ ਸਿਪਾਹੀ ਹੋਣਗੇ ਔਰ ਐਸਐਚਓ ਵੀ ਨਹੀਂ ਹੋਊਗਾ। ਜਦੋਂ ਵਾਰਦਾਤ ਹੋ ਜਾਂਦੀ ਹੈ, ਉਹਦੇ ਤੋਂ ਬਾਅਦ ਕਾਰਵਾਈਆਂ ਹੁੰਦੀਆਂ। ਇਸ ਕਰਕੇ ਮੈਂ ਕਹਿੰਦਾ ਵੀ ਪੁਲਿਸ ਦੀ ਪ੍ਰਸ਼ਾਸਨ ਨੂੰ ਜਿਹੜੀ ਧੱਕੇਸ਼ਾਹੀ ਦੇ ਖਿਲਾਫ ਆਪਾਂ ਨੂੰ ਜੰਗ ਲੜਨੀ ਚਾਹੀਦੀ ਹੈ ਤੇ ਆਪਾਂ ਨੂੰ ਵੱਧ ਤੋਂ ਵੱਧ ਵੋਟਾਂ ਟਰੱਕ ਤੇ ਤੇ ਦੂਸਰੇ ਜਿਹੜੇ ਆਪਣੇ ਉਮੀਦਵਾਰ ਬਲਾਕ ਸੰਮਤੀ ਦੇ ਜਿਹੜੇ ਜਿਹੜੇ ਚੋਣ ਨਿਸ਼ਾਨ ਤੇ ਖੜੇ ਆ, ਉਹਨਾਂ ਨੂੰ ਪਾਉਣੇ ਚਾਹੀਦੀ। ਆਪਾਂ ਨੂੰ ਕਲਮ ਦੀ ਤਾਕਤ ਲੈਣੀ ਚਾਹੀਦੀ ਹੈ। ਇਸ ਕਲਮ ਦੀ ਤਾਕਤ ਨਾਲ ਹੀ ਸਭ ਕੁਝ ਚੱਲਦਾ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਸੇਖੋਂ ਬਾਈ, ਸੇਖੋਂ ਬਾਈ। ਸਾਰੇ ਸਤਿਕਾਰਯੋਗ ਭਰਾਵਾਂ ਨੂੰ ਬੇਨਤੀ ਹੈ ਵੀ ਜਿਹੜੇ ਪਾਸੇ ਆਸੇ ਖੜੇ ਆ, ਉਹ ਸਾਰੇ ਇੱਥੇ ਆ ਜਾਓ, ਕਿਉਂਕਿ ਭਾਈ ਸਰਪੰਚ ਸਾਹਿਬ ਨੂੰ ਬੁਲਾ ਕੇ ਇਸ ਤੋਂ ਬਾਅਦ 'ਚ ਆਪਾਂ ਥਾਣੇ ਦੇ ਬਾਹਰ ਮੂਹਰੇ ਚੱਲਣਾ ਹੈ। ਉੱਥੇ ਜਿਹੜਾ ਐਸਐਚਓ ਜਾਂ ਡਿਪਟੀ ਜਿਹੜੀ ਉੱਥੋਂ ਦੀ ਅਥਾਰਟੀ ਹੈ, ਉਹਨਾਂ ਨਾਲ ਆਪਾਂ ਗੱਲਬਾਤ ਕਰਕੇ ਕਮੇਟੀ ਨੇ ਜੋ ਫੈਸਲਾ ਕੀਤਾ, ਸਾਡੇ ਸਾਥੀਆਂ ਨੇ ਫੈਸਲਾ ਕੀਤਾ, ਆਪਾਂ ਥਾਣੇ ਦੇ ਬਾਹਰ ਮੂਹਰੇ ਚੱਲਣਾ, ਅਸੀਂ ਤੁਰ ਕੇ ਜਾਣਾ। ਕਿਸੇ ਵੀ ਨੌਜਵਾਨ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ ਜਾਂ ਕੋਈ ਆਪਣਾ ਗੈਰ ਢੰਗ ਤਰੀਕਾ ਨਹੀਂ ਬਣਾਉਣਾ, ਪੂਰੇ ਸ਼ੌਕ ਦੇ ਨਾਲ ਜਾਣਾ, ਨਾਅਰੇ ਮਾਰਦੇ ਚੱਲਾਂਗੇ। ਗੱਡੀ ਮੂਹਰੇ ਚੱਲੇਗੀ, ਨਾਅਰੇਬਾਜ਼ੀ, ਤੁਸੀਂ ਸਾਰਿਆਂ ਨੇ ਪਿੱਛੇ ਆਉਣਾ। ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਕਿਸੇ ਨੇ ਵੀ ਕੋਈ ਗਲਤ ਹਰਕਤ ਨਹੀਂ ਕਰਨੀ ਆਪਣੇ ਨੌਜਵਾਨ ਦੀ, ਜਿਹੜੇ ਤੇ ਕੋਈ ਆਪਣੀ ਮਾੜੀ ਮੋਟੀ ਗੱਲ ਆ ਜੇ। ਸੋ ਮੈਂ ਬੇਨਤੀ ਕਰਾਂ, ਸਾਡੇ ਸਰਪੰਚ ਸਾਹਿਬ ਸਿਰਫ 2 ਮਿੰਟ ਲਈ ਵਿਚਾਰ ਸਾਂਝੇ ਕਰਨਗੇ ਤੇ ਉਸ ਤੋਂ ਬਾਅਦ ਸਾਰੇ ਸਾਥੀਆਂ ਨੂੰ ਤੁਰ ਕੇ ਚੱਲਣਾ।
ਨਹੀਂ ਆਵੇ ਲੈ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਨਤੀਸ਼ ਦਹੀਏ ਦੀ ਇੱਕ ਗਲਤੀ ਦੇ ਨਾਲ ਭਗਵੰਤ ਮਾਨ ਨੂੰ ਸਿੱਧੀ ਸੱਟ ਵੱਜੀ ਹੈ।
ਹੈ? ਨਹੀਂ ਨਹੀਂ, ਆਪਦੇ ਨੂੰ।
ਗੁਰਪ੍ਰੀਤ ਸੇਖੋਂ।